ਲਓ ਜੀ, ਸਿਟੀ ਕੋਤਵਾਲੀ ਦੇ ਬਾਹਰ ਉਸ ਵੇਲੇ ਹੰਗਾਮੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਜਦੋਂ ਇੱਕ ਕੌਂਸਲਰ ਦੇ ਵੱਲੋਂ ਐਸਐਚਓ ਦੇ ਖਿਲਾਫ ਧਰਨਾ ਲਗਾ ਦਿੱਤਾ, ਜਿਸ ਤੋਂ ਬਾਅਦ ਇੱਥੇ ਵੱਡੇ ਅਫਸਰ ਵੀ ਪਹੁੰਚੇ ਤੇ ਧਰਨਾ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕੀਤੀ। ਸਭ ਤੋਂ ਪਹਿਲਾਂ ਨਜ਼ਰ ਤਸਵੀਰਾਂ ਤੇ ਮਾਰਦੇ ਹਾਂ ਤੇ ਫਿਰ ਦੱਸਦੇ ਹਾਂ ਪੂਰਾ ਮਾਮਲਾ।
ਇੱਕ ਆਮ ਬੰਦੇ ਦੇ ਹੱਕ ਦੇ ਵਿੱਚ ਮੈਂ ਆਇਆ ਤੇ ਮੈਨੂੰ ਇੱਥੋਂ ਦੇ ਐਸਐਚਓ ਨੇ ਜੋ ਸ਼ਬਦ ਵਰਤੇ, ਉਸ ਤੋਂ ਬਾਅਦ ਸ਼ਹਿਰ ਨੇ ਮਹਿਸੂਸ ਕੀਤਾ ਕਿ ਉਹਨਾਂ ਦੇ ਚੁਣੇ ਹੋਏ ਨੁਮਾਇੰਦੇ ਦੇ ਨਾਲ ਸਿਟੀ ਐਸਐਚਓ ਫਰੀਦਕੋਟ ਨੇ ਜੋ ਮਿਸਬਿਹੇਵ ਕੀਤਾ, ਉਹਦੇ ਰੋਸ ਵਜੋਂ ਅੱਜ ਸਿਟੀ ਫਰੀਦਕੋਟ ਦੇ ਬਾਹਰ ਮੇਰੇ ਬਿਨਾਂ ਫੋਨ ਕੀਤੇ ਇੱਥੇ ਸੈਂਕੜੇ ਵਪਾਰੀ, ਪੋਲੀਟੀਕਲ ਪਰਸਨ ਸਾਰੇ ਇਕੱਠੇ ਹੋਏ। ਜੋ ਉਹਨਾਂ ਨੇ ਕਿਹਾ ਐਸਐਚਓ ਸਿਟੀ ਫਰੀਦਕੋਟ ਨੇ ਉਹ ਮਹਿਸੂਸ ਕੀਤਾ। ਇੱਥੇ ਆਏ ਹੋਏ ਇੱਕ ਇੱਕ ਕਦਮ ਜਿੰਨੇ ਵੀ ਮੇਰੇ ਵੀਰ ਆਏ ਆ, ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਆ।
ਜਾਣਕਾਰੀ ਦੇ ਮੁਤਾਬਿਕ ਫਰੀਦਕੋਟ ਦੇ ਇੱਕ ਵਿਅਕਤੀ ਦੀ ਸਕੂਟਰੀ ਚੋਰੀ ਹੋਈ ਸੀ, ਜਿਸ ਦੀ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਪੁਲਿਸ ਵੱਲੋਂ ਕੋਈ ਕੰਪਲੇਂਟ ਦਰਜ ਨਹੀਂ ਕੀਤੀ ਗਈ। ਇਸ ਇਲਜ਼ਾਮਾਂ ਤੋਂ ਬਾਅਦ ਜਿਸ ਦੇ ਹੱਕ ਦੇ ਵਿੱਚ ਕੌਂਸਲਰ ਵੱਲੋਂ ਕੋਤਵਾਲੀ ਪਹੁੰਚ ਕੇ ਐਸਐਚਓ ਦੇ ਨਾਲ ਗੱਲਬਾਤ ਕਰਨੀ ਚਾਹੀ, ਪਰ ਕੋਈ ਸੁਣਵਾਈ ਨਾ ਹੋਣ ਦੇ ਕਾਰਨ ਕੌਂਸਲਰ ਵੱਲੋਂ ਇਹਨਾਂ ਦੀ ਤਕਰਾਰਬਾਜ਼ੀ ਹੋ ਗਈ, ਜਿਸ ਦੌਰਾਨ ਐਸਐਚਓ ਦੇ ਵੱਲੋਂ ਗਲਤ ਸ਼ਬਦ ਬੋਲੇ ਗਏ, ਇਹ ਐਸਐਚਓ ਤੇ ਇਲਜ਼ਾਮ ਲੱਗੇ।
ਯਾਰ ਮੇਰੀ ਐਕਟਿਵਾ ਦਾ ਇੰਸ਼ੋਰੈਂਸ ਹੈਗਾ ਵੀ ਕਿਰਪਾ ਕਰਕੇ ਐਫ ਆਈ ਆਰ ਕੱਢ ਦਿਓ, ਤੁਸੀਂ ਲੱਭਣੀ ਦਾ ਕਾਹਦੀ ਹੈ। ਇਹਨਾਂ ਨੂੰ ਸਵੇਰੇ ਦਸ ਵਜੇ ਬੁਲਾ ਲੈਂਦੇ ਸੀ, ਫਿਰ ਦੋ ਵਜੇ, ਫਿਰ ਛੇ ਵਜੇ, ਫਿਰ ਅੱਠ ਵਜੇ। ਦਿਹਾੜੀ ਪੰਜ ਗੇੜੇ ਮਾਰਦੇ ਸੀ ਇਹ ਤੇ ਸੱਤ ਗੇੜੇ ਮੈਂ ਮਾਰਦਾ ਸੀ। ਅੱਜ ਜਦੋਂ ਮੈਂ ਅੱਕਿਆ ਥੱਕਿਆ, ਇਹਨਾਂ ਦਾ ਮੈਨੂੰ ਫੋਨ ਆਇਆ, ਮੈਂ ਥਾਣੇ ਆਇਆ, ਮੈਂ ਇਹਨਾਂ ਨੂੰ ਬੇਨਤੀ ਕੀਤੀ, ਬਾਈ ਜੀ ਜੇ ਐਫ ਆਈ ਆਰ ਨਹੀਂ ਕੱਟਣੀ ਤਾਂ ਮੈਂ ਥਾਣੇ ਦੇ ਬਾਹਰ ਧਰਨੇ ਤੇ ਬਹਿ ਜਾ। ਮੈਨੂੰ ਕਹਿੰਦਾ ਜੇ ਧਰਨੇ ਤੇ ਬੈਠੇਗਾ ਤੇਰੇ ਤੇ ਪਰਚਾ ਦੇ ਜੂੰਗਾ, ਤੇਰੇ ਤੋਂ ਕੀ ਅਧਿਕਾਰ ਹੈ ਧਰਨੇ ਤੇ ਬਹਿਣ ਦਾ। ਚਲੋ ਮੈਂ ਗੁੱਸੇ ਜਾ ਕੇ ਬਾਹਰ ਧਰਨੇ ਤੇ ਬਹਿ ਗਿਆ। ਜਿਵੇਂ ਜਿਵੇਂ ਸਾਰੇ ਸ਼ਹਿਰ ਨੂੰ ਪਤਾ ਚੱਲਦਾ ਗਿਆ, ਸਾਰਾ ਸ਼ਹਿਰ ਦਾ ਵਪਾਰੀ, ਚਾਹੇ ਉਹ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਬੀਜੇਪੀ ਹੈ, ਹਰ ਪਾਰਟੀ ਦੇ ਨੁਮਾਇੰਦੇ ਇੱਥੇ ਆਣੇ ਸ਼ੁਰੂ ਹੋ ਗਏ ਜੀ। ਪਰ ਬੜੀ ਅਫਸੋਸ ਦੀ ਗੱਲ ਹੈ, ਬੜੇ ਦੁੱਖ ਦੀ ਗੱਲ ਹੈ, ਜਿੰਨਾਂ ਲਈ ਦੋ ਸਾਲ ਹੋ ਗਏ ਮੈਂ ਕਲਪਦਾ ਸੀਗਾ, ਹਰ ਇੱਕ ਚੀਜ਼ ਦੇ ਵਿੱਚ ਉਹਨਾਂ ਸਾਥ ਦਿੰਦਾ ਸੀ, ਆਮ ਆਦਮੀ ਪਾਰਟੀ ਦਾ ਇੱਕ ਵੀ ਨੁਮਾਇੰਦਾ, ਇੱਕ ਵੀ ਵਰਕਰ ਇੱਥੇ ਆ ਕੇ ਨਹੀਂ ਖੜਾ ਹੈਗਾ। ਇਸ ਰੋਸ ਵਜੋਂ ਮੈਂ ਅੱਜ ਆਮ ਆਦਮੀ ਪਾਰਟੀ ਦੇ ਹਰ ਅਹੁਦੇ ਤੋਂ ਧਰਨਾ ਦਿੰਦਾ, ਬੜੇ ਦੁਖੀ ਹੋ ਗਏ। ਯਾਰ ਮੈਂ ਤਾਂ ਲੋਕਾਂ ਦੀ ਲੜਾਈ ਲੜੀ ਜਾਂਦਾ, ਕਮ ਸੇ ਕਮ ਇੱਕ ਐਸਐਚਓ ਇੱਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ ਐਡਾ ਪੁੱਠਾ ਬੋਲਿਆ। ਸਾਡੇ ਐਮਐਲਏ ਨੂੰ ਆ ਕੇ ਇੱਥੇ ਪੁੱਛਣਾ ਤਾਂ ਚਾਹੀਦਾ ਸੀ ਵੀ ਇੱਥੇ ਘੱਟੋ ਘੱਟ ਪੰਜ ਸੌ ਵਪਾਰੀ ਇਕੱਠਾ ਆਇਆ, ਵੀ ਕਾਕਾ ਤੇਰੀ ਕੀ ਜ਼ਰੂਰਤ, ਤੂੰ ਸਾਡੇ ਐਮਸੀ ਨੂੰ ਐ ਬੋਲਿਆ। ਕਮ ਸੇ ਕਮ ਇੱਥੇ ਦੇ ਲੋਕਾਂ ਨੂੰ ਸੈਟੀਸਫਾਈ ਤਾਂ ਕਰਨਾ ਚਾਹੀਦਾ ਸੀਗਾ। ਵੀਹ ਸਣੇ ਉਹਨਾਂ ਨੂੰ ਮਿਲ ਗਏ, ਸੀਆਈਡੀ ਨੇ ਦੇਤਾ, ਕੋਈ ਵੀ ਨਹੀਂ ਆਇਆ। ਮੈਂ ਤਾਂ ਜ਼ਿੰਦਗੀ ਦੇ ਵਿੱਚ ਹਮੇਸ਼ਾ ਲੋਕਾਂ ਲਈ ਲੜਿਆ। ਜੇ ਬੀਜੇਪੀ ਤੋਂ ਰਿਜ਼ਾਈਨ ਦਿੱਤਾ ਸੀਗਾ ਤਾਂ ਕਿਸਾਨਾਂ ਦੇ ਹੱਕ 'ਚ, ਜੇ ਅੱਜ ਆਮ ਆਦਮੀ ਪਾਰਟੀ ਤੋਂ ਰਿਜ਼ਾਈਨ ਦਿੱਤਾ ਤਾਂ ਆਪਦੇ ਵਾਰਡ ਦੇ ਗੇਰਾ ਦੀ ਦੇ ਹੱਕ 'ਚ। ਇਹਨਾਂ ਦੀ ਗੱਲ ਨਹੀਂ ਸੁਣੀ ਗਈ, ਨਾ ਇੱਥੇ ਕੋਈ ਬਹੁਤਾ ਤਸੱਲੀ ਬਖਸ਼ ਜਵਾਬ ਮਿਲਿਆ। ਇਸੇ ਰੋਸ ਵਜੋਂ ਮੈਂ ਅੱਜ ਆਮ ਆਦਮੀ ਪਾਰਟੀ ਦੇ ਹਰ ਅਹੁਦੇ ਤੋਂ, ਹਾਲਾਂਕਿ ਇੱਥੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਜ਼ਿੰਦਗੀ ਦੇ ਵਿੱਚ ਲੋਕਾਂ ਲਈ ਲੜਿਆ, ਦੋ ਤਿੰਨ ਮਹੀਨੇ ਰਹਿ ਗਏ ਇਲੈਕਸ਼ਨ 'ਚ, ਸਾਰੇ ਬੱਚੇ ਬੱਚੇ ਨੂੰ ਪਤਾ ਵੀ ਵਿਜੇ ਛਾਵੜਾ ਨਗਰ ਕੌਂਸਲ ਦੇ ਪ੍ਰਧਾਨ ਦਾ ਕੈਂਡੀਡੇਟ ਸੀ। ਆਮ ਆਦਮੀ ਪਾਰਟੀ ਵੱਲੋਂ ਮੈਨੂੰ ਉਹਨਾਂ ਨੇ ਕੈਂਡੀਡੇਟ ਬਣਾਇਆ ਹੋਇਆ ਸੀ, ਪਰ ਲੱਤ ਮਾਰਦਾ ਮੈਂ ਇਹੋ ਜਿਹੇ ਅਹੁਦਿਆਂ ਨੂੰ ਜਿੱਥੇ ਮੇਰੇ ਲੋਕਾਂ ਦੀ ਪਰਵਾਹ ਨਹੀਂ ਕੀਤੀ ਜਾਂਦੀ, ਮੇਰੇ ਲੋਕਾਂ ਦੀ ਖੱਜਲ ਖੁਆਰੀ ਹੁੰਦੀ ਹੈ। ਜੇ ਪ੍ਰਮਾਤਮਾ ਨੇ ਮੱਥੇ 'ਚ ਲਕੀਰ ਲਿਖੀ ਹੋਈ ਉੱਦਾਂ ਮਿਲ ਜੂ, ਪਰ ਕਦੀ ਵੀ ਆਪਦੀ ਜ਼ਮੀਰ ਨੂੰ ਨਹੀਂ ਮਾਰਿਆ। ਲੋਕਾਂ ਨਾਲ ਖੜੇ ਸੀ, ਲੋਕਾਂ ਨਾਲ ਹੀ ਖੜੇ ਰਵਾਂਗੇ।
ਇਸ ਮੌਕੇ ਤੇ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਕਿਸੇ ਕਾਰਨ ਸਕੂਟਰੀ ਚੋਰੀ ਦੀ ਸ਼ਿਕਾਇਤ ਦਰਜ ਕਰਨ ਦੇ ਵਿੱਚ ਦੇਰੀ ਹੋਈ ਸੀ, ਪਰ ਬਾਕੀ ਮਾਮਲਾ ਸੁਲਝਾ ਦਿੱਤਾ ਗਿਆ।
ਅ, ਅੱਜ ਜਿਹੜਾ ਅ, ਜਿਹੜੇ ਧਰਨੇ ਸੰਬੰਧ ਵਿੱਚ ਇੱਕ ਅ, ਸਕੂ ਸਕੂਟੀ ਚੋਰੀ ਹੋ ਗਈ ਸੀ, ਉਹਦੇ ਸੰਬੰਧ ਵਿੱਚ ਇੱਕ ਵੀ ਵੀ ਛਾਬੜਾ ਜੀ ਨੇ ਇੱਥੇ ਐਸਐਚਓ ਕੀਤਾ ਸੀ ਵੀ ਇਹਦੇ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਜਿਹੜਾ ਕੋਈ ਬਣਦਾ ਸੀ, ਉਹਦੇ ਵਿੱਚ ਕੋਈ ਇਹ ਕਾਰਨ ਕਰਕੇ ਕੋਈ ਦੇਰੀ ਹੋ ਗਈ, ਮੁਕੱਦਮਾ ਦਰਜ ਨਹੀਂ ਕੀਤਾ ਗਿਆ। ਤੇ ਅੱਜ ਜਦੋਂ ਦੁਬਾਰਾ ਐਮਸੀ ਸਾਹਿਬ ਆਏ ਨੇ, ਕਿਤੇ ਇਹਨਾਂ ਐਮਸੀ ਸਾਹਿਬ ਦੇ ਐਸਐਚਓ ਦਾ ਕੋਈ ਅ, ਬਿਆਨਾਂ ਦੇ ਵਿੱਚ ਆਪਸ 'ਚ ਕੋਈ ਤਕਰਾਰ ਹੋਇਆ, ਜਿਹਦੇ ਸੰਬੰਧ ਵਿੱਚ ਐਮਸੀ ਸਾਹਿਬ ਨੇ ਧਰਨਾ ਲਾਇਆ ਸੀ ਤੇ ਉਹ ਜਿਹੜਾ ਸੀ ਇਸ ਸੰਬੰਧ ਵਿੱਚ ਅਸੀਂ ਮੁਕੱਦਮਾ ਦਰਜ ਕਰ ਲਿਆ, ਜਿਹੜਾ ਇਹ ਧਰਨਾ ਅ, ਹੁਣ ਚੁੱਕਿਆ ਗਿਆ ਤੇ
ਕੀ ਵਿਸ਼ਵਾਸ ਦਿਵਾਇਆ ਗਿਆ ਲੋਕਾਂ ਨੂੰ ਤੇ ਬਾਹਰ ਤੱਕ?
ਹਾਂਜੀ, ਅ, ਇਸ ਸੰਬੰਧੀ ਜਿਹੜੀ ਅ, ਹਮੇਸ਼ਾ ਹੀ ਪੁਲੀ- ਜਿਹੜਾ ਪੁਲਿਸ ਪ੍ਰਸ਼ਾਸਨ ਨੇ ਉਹ ਪਬਲਿਕ ਨਾਲ ਹਮੇਸ਼ਾ ਉਹਨਾਂ ਦੇ ਨਾਲ ਖੜਾ ਹੈ ਤੇ ਕਿ- ਕਿਸੇ ਵੀ ਤਰ੍ਹਾਂ ਦੀ ਕੋਈ ਇਹੋ ਜਿਹੀ ਅ, ਹਰ ਟਾਈਮ ਅਸੀਂ ਹਾਜ਼ਰ ਹਾਂ ਜਦੋਂ ਵੀ ਕੋਈ ਪੁਲਿਸ ਪ੍ਰਸ਼ਾਸਨ ਨੂੰ ਆਵਾਜ਼ ਮਾਰੇਗਾ। ਤੇ ਜੇ ਇਹੋ ਜਿਹੀ ਕੋਈ ਅ, ਨਿੱਕੀ ਜਿਹੀ ਗੱਲ ਤੋਂ ਇੱਥੋਂ ਤੱਕ ਪਹੁੰਚ ਗਈ ਤੇ ਅਸੀਂ ਵੀ ਮਹਿਸੂਸ ਕਰਦੇ ਹਾਂ ਵੀ ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ ਦਾ। ਤੇ ਅ, ਲੋਕਾਂ ਨੂੰ ਵਿਸ਼ਵਾਸ ਦਵਾਇਆ ਵੀ ਜਿਹੜਾ ਫਰੀਦਕੋਟ ਪੁਲਿਸ ਫਰੀਦਕੋਟ ਨਿਵਾਸੀਆਂ ਵਾਸਤੇ ਉਹਨਾਂ ਨਾਲ।
ਸੋ ਇਸ ਤੋਂ ਪਹਿਲਾਂ ਕਿ ਇਹ ਧਰਨਾ ਕੋਈ ਵੱਡਾ ਰੂਪ ਧਾਰਨ ਕਰ ਦਿੰਦਾ, ਇਸ ਤੋਂ ਪਹਿਲਾਂ ਹੀ ਪ੍ਰਸ਼ਾਸਨ ਨੇ ਇਸ ਮਸਲੇ ਨੂੰ ਹੱਲ ਕਰਵਾ ਦਿੱਤਾ ਗਿਆ ਅਤੇ ਸ਼ਾਂਤ ਕਰਨ ਤੋਂ ਬਾਅਦ ਇਹ ਧਰਨਾ ਖਤਮ ਕਰਵਾ ਦਿੱਤਾ ਗਿਆ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।